ਫੋਟੋ ਚੱਲਣਾ ਨਹੀਂ।
ਫੋਨ ਵੇਖੋ ਤਾਂ।
ਵੀਡੀਓ ਚ ਬਣੇ ਬੋਲ ਦੋ ਵੀ ਸਾਰੇ ਪੈਸੇ। ਕਾਲ ਕਰਨ ਹੁਣੇ ਹੁਣ ਮੈਨੂੰ ਲੱਗਦਾ।
ਗੁਰਪ੍ਰੀਤ ਸਿੰਘ।
ਇਹ ਜਿਹੜਾ ਗੱਡੀ ਥੱਲੇ ਬੰਦਾ ਆਇਆ ਵਾ, ਇਹ ਕਿਹੜੇ ਪਿੰਡ ਦਾ?
ਇਹ ਦੱਦਾ ਖੁਰਦ ਦਾ ਜੀ।
ਕੀ ਨਾਂ ਇਹਨਾਂ ਦਾ?
ਮਿੱਠੂ ਸਿੰਘ ਹੈ।
ਅੱਛਾ ਜੀ, ਤੇ ਇਹਦੇ ਫਾਦਰ ਸਾਹਿਬ ਦਾ ਕੀ ਨਾਂ?
ਰੂਪ ਸਿੰਘ।
ਇਹ ਤੁਹਾਡੇ ਕੀ ਲੱਗਦਾ ਜੀ?
ਮੇਰੇ ਚਾਚੇ ਦਾ ਮੁੰਡਾ ਹੈ।
ਤੇ ਤੁਹਾਨੂੰ ਇਹਦੇ ਬਾਰੇ ਪਤਾ ਕਿਵੇਂ ਲੱਗਿਆ ਜੀ?
ਪਤਾ ਨਹੀਂ ਲੱਗਾ, ਹੁਣ ਤਾਂ ਇਹ ਲੰਘ ਰਹੇ ਸੀਗੇ।
ਅੱਛਾ, ਇਹ ਪਤਾ ਕੋਈ ਕਿੱਥੋਂ ਆ ਰਿਹਾ ਸੀ, ਕਿੱਥੇ ਜਾ ਰਿਹਾ ਜੀ?
ਇਹ ਦਿੱਲੀ ਨਾ ਜਾ ਰਿਹਾ ਜੀ, ਦਿੱਲੀ ਜੌਬ ਕਰਦਾ ਜੀ।
ਇਹ ਕਾਹਦੀ ਜੌਬ ਕਰਦਾ?
ਇਹ ਪਤਾ ਨਹੀਂ ਕਿਹੜੇ ਥਾਂ ਲੱਗਾ ਜੀ, ਉਹ ਜੌਬ ਕਰਦਾ ਉੱਥੇ।
ਇਹ ਵਿਆਹ ਵਰਾ ਜੀ?
ਹਾਂਜੀ, ਵਿਆਹ ਬਾਰੇ।
ਕਿੰਨੇ ਬੱਚੇ ਇਹਦੇ?
ਇੱਕ ਬੇਟਾ, ਇੱਕ ਬੇਟੀ ਜੀ।
ਤੇ ਇਸ ਦੇ ਪਰਿਵਾਰ 'ਚ ਹੋਰ ਕੌਣ?
ਮੰਮੀ ਡੈਡੀ ਹੈ, ਦੋ ਭੈਣਾਂ ਹੈ, ਮੈਰਿਜ ਹੋਈ ਉਹਨਾਂ ਦੀ।
ਅੱਛਾ ਜੀ। ਅੱਛਾ ਜੀ। ਅੱਛਾ, ਇਹਦੀ ਮੈਰਿਜ ਹੋਈ ਹੈ, ਉਹਨਾਂ ਦੀ ਮੈਰਿਜ ਹੋਈ ਹੈ।
ਹਾਂਜੀ, ਇੱਕ ਉਹਨਾਂ ਦੀ ਮੈਰਿਜ ਹੋਈ ਹੈ ਭੈਣ ਦੀ ਵੀ।
ਤੇ ਪਰਿਵਾਰ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ?
ਬਸ ਖੁਦ ਦੇ ਪਰਿਵਾਰ ਵਾਲੇ ਹੀ ਅਸੀਂ, ਚਾਚੇ ਦਾ ਮੁੰਡਾ ਹੀ, ਸਕੇ ਹੀ।
ਅੱਛਾ, ਠੀਕ।
ਸਮਾਜ ਸੇਵਾ ਸੁਸਾਇਟੀ ਰਜਿਸਟਰਡ ਮੋਗਾ, ਜੋ 24 ਘੰਟੇ ਸੇਵਾ ਵਿੱਚ ਹਾਜ਼ਰ ਰਹਿੰਦੀ ਹੈ। ਤਕਰੀਬਨ 2 ਵਜੇ ਸਾਨੂੰ ਐਮਰਜੈਂਸੀ ਨੰਬਰ ਤੇ ਕਾਲ ਰਿਸੀਵ ਹੋਈ ਸੀ ਕਿ ਦੁੰਨੇ ਕੇ ਜਥੇਦਾਰ ਤੋਤਾ ਸਿੰਘ ਦੀ ਕੋਠੀ ਕੋਲ ਐਕਸੀਡੈਂਟ ਹੋਇਆ ਕਾਰ ਦਾ। ਸੋ ਅਸੀਂ ਸੁਸਾਇਟੀ ਮੈਂਬਰ ਉੱਥੇ ਮੌਕੇ ਤੇ ਪਹੁੰਚੇ ਆ ਔਰ ਜੋ ਪਰਸਨ ਸੀਗਾ ਕਾਰ ਦੇ ਵਿੱਚ, ਉਹ ਕਾਰ ਬੁਰੀ ਤਰ੍ਹਾਂ ਫਸੀ ਹੋਈ ਸੀ। ਇਹ ਕਾਰ ਦਾ ਐਕਸੀਡੈਂਟ ਇੱਟਾਂ ਵਾਲੀ ਟਰਾਲੀ ਦੇ ਨਾਲ ਹੋਇਆ ਸੀਗਾ ਤੇ ਉਹਨੂੰ ਕੱਢ ਕੇ ਅਸੀਂ ਸਿਵਲ ਹਸਪੀਟਲ ਲੈ ਕੇ ਆਏ।
ਇਹ ਕਿੰਨੀ ਕੁ ਉਮਰ ਦਾ ਲੱਗ ਰਿਹਾ ਸੀ ਤੁਹਾਨੂੰ?
ਤਕਰੀਬਨ 34 ਕੁ ਸਾਲ ਉਮਰ ਆ।
ਕੋਈ ਪਹਿਚਾਣ ਹੋਈ ਕਿੱਥੋਂ ਦਾ ਜੀ?
ਹਾਂਜੀ, ਪਹਿਚਾਣ ਹੋਈ ਹੈ, ਪਿੰਡ ਦੱਦਾਹੂਰ, ਜ਼ਿਲ੍ਹਾ ਮੋਗਾ। ਇਹਦਾ ਨਾਮ ਹੈਗਾ ਸਨ of ਰੂਪ ਸਿੰਘ ਆ, ਕੋਈ ਬਰਾੜ ਆ ਕੋਈ ਪਿੰਡ ਤੋਂ।
ਅੱਛਾ ਜੀ, ਇਹ ਸਮਾਜ ਸੇਵਾ ਸੁਸਾਇਟੀ ਦੇ ਸੇਵਾਦਾਰਾਂ ਨੂੰ ਕਿੰਨੇ ਘੰਟੇ ਲੱਗੇ ਇਸ ਚੀਜ਼ ਨੂੰ ਮੁਸ਼ੱਕਤ ਕਰਦੇ ਹੋਏ?
ਤਕਰੀਬਨ 2.5 ਘੰਟੇ ਦੀ ਮੁਸ਼ੱਕਤ ਤੋਂ ਬਾਅਦ ਅਸੀਂ ਇਸ ਪਰਸਨ ਨੂੰ ਗੱਡੀ ਦੇ ਵਿੱਚੋਂ ਕੱਢਿਆ, ਕਿਉਂਕਿ ਹਾਈਡਰਾ ਵੀ ਮੰਗਾਇਆ ਗਿਆ। ਹਾਈਡਰਾ ਹਾਈਵੇ ਦਾ ਸੀਗਾ, ਆਪਦੀਆਂ ਸੁਸਾਇਟੀ ਦੀਆਂ ਵਿੰਚ ਮਸ਼ੀਨਾਂ ਗੱਡੀਆਂ ਦੇ ਉੱਪਰ ਲੱਗੀਆਂ, ਉਹਨਾਂ ਦੀ ਮਦਦ ਦੇ ਨਾਲ ਇਹਨੂੰ ਗੱਡੀ ਨੂੰ ਬਾਹਰ ਕੱਢਿਆ ਗਿਆ ਟਰਾਲੀ ਦੇ ਨੀਚੋਂ ਤੇ ਫਿਰ ਇਸ ਪਰਸਨ ਨੂੰ ਦੀ ਬਾਡੀ ਨੂੰ ਬਾਹਰ ਲਿਆਂਦਾ ਗਿਆ।
ਗੱਲ ਕਰੀਏ ਕਿੰਨੇ ਟਾਈਮ 'ਚ ਤਾਂ ਜਿਹੜਾ ਰੈਸਕਿਊ ਹੋਇਆ ਤੇ ਹੁਣ ਇਸ ਟਾਈਮ ਕਿੰਨੇ ਵੱਜ ਚੁੱਕੇ ਹੈ ਤੇ ਕਿੱਥੇ ਤੁਸੀਂ ਇਹਨਾਂ ਨੂੰ ਕਾਰਵਾਈ ਕੀਤੀ ਹੈ?
ਤਕਰੀਬਨ 4:30 ਵੱਜ ਚੁੱਕੇ ਆ ਸਾਨੂੰ। ਅਸੀਂ 2 ਵਜੇ ਦੇ ਉੱਥੇ ਪਹੁੰਚੇ ਹੋਏ ਸੀਗੇ ਘਟਨਾ ਸਥਲ ਤੇ। ਅਸੀਂ 2.5 ਘੰਟੇ ਦੇ ਵਿੱਚ ਹੁਣ ਪਰਸਨ ਨੂੰ ਮੋਰਚਰੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਦੀ ਮਦਦ ਦੇ ਨਾਲ ਡਾਕਟਰਸ ਦੇ ਵੱਲੋਂ ਡਿਕਲੇਅਰ ਕਰਨ ਤੋਂ ਬਾਅਦ ਮੋਰਚਰੀ ਦੇ ਵਿੱਚ ਲਗਾ ਦਿੱਤਾ ਗਿਆ।
ਇਹ ਇੱਕ ਗੱਡੀ ਹੈ ਸਵਿਫਟ ਕਾਰ।
ਜੀ।
ਇਹ ਆ ਰਹੀ ਸੀਗੀ ਘੱਲ ਕਲਾਂ ਦੀ ਸਾਈਡ ਤੋਂ। ਜਥੇਦਾਰ ਦੀ ਕੋਠੀ ਤੋਂ ਥੋੜਾ ਅੱਗੇ ਕੱਟ ਤੋਂ ਕੋਲੇ ਇੱਟਾਂ ਦੀ ਟਰਾਲੀ ਦੇ ਪਿਛਲੇ ਪਾਸੇ ਜਾ ਕੇ ਵੱਜੀ ਹੈ ਤੇ ਜਿਹੜਾ ਸੀ ਵਿੱਚ ਡਰਾਈਵਰ ਗੱਡੀ ਚਲਾ ਰਿਹਾ ਸੀਗਾ, ਉਹ ਸਾਰਾ ਹੀ ਗੱਡੀ ਦੇ ਪ੍ਰੈਸ ਹੋ ਗਿਆ ਸੀ। ਸਾਡੀ ਸੁਸਾਇਟੀ ਦੀ ਮਦਦ ਨਾਲ ਉਹਨੂੰ ਕੱਢ ਕੇ ਤੇ ਹੁਣ ਹਸਪਤਾਲ ਪਹੁੰਚਾਇਆ।
ਇਹ ਕਿੰਨੀ ਕੁ ਉਮਰ ਦਾ ਲੱਗ ਰਿਹਾ ਸੀ ਜੀ ਕੋਈ?
34 ਕੁ ਸਾਲ ਦਾ, 34-35 ਸਾਲ ਦਾ।
ਪਹਿਚਾਣ ਹੋਈ ਹੈ ਕਿੱਥੋਂ ਦਾ ਸੀ, ਕੀ ਨਾਂ ਸੀ ਦਾ?
ਇਹ ਪਹਿਚਾਣ ਹੋਈ ਆ ਦੱਦਾ ਹੂਰ ਦਾ, ਮਿੱਠੂ ਸਿੰਘ ਪੁੱਤਰ ਰੂਪ ਸਿੰਘ ਦਾ।
ਅੱਛਾ ਜੀ, ਇਹ ਵਿਆਹ ਵਰਾ ਸੀ ਜਾਂ?
ਹਾਂਜੀ, ਪਤਾ ਲੱਗਿਆ ਵੀ ਇਹਦੇ ਮਤਲਬ ਵਿਆਹ ਹੋਇਆ, ਦੋ ਬੱਚੇ, ਇੱਕ ਲੜਕਾ ਇੱਕ ਲੜਕੀ।
ਮੌਕੇ ਤੇ ਸਟੇਟਸ ਕੀ ਲੱਗ ਰਿਹਾ ਜੀ?
ਸਟੇਟਸ ਤਾਂ ਹੈ ਵੀ ਹੁਣ ਜਿਵੇਂ ਪਰਿਵਾਰ ਦੇ ਆਉਣਗੇ, ਉਸ ਤੋਂ ਬਾਅਦ ਜੋ ਬਿਆਨ ਲਿਖਾਉਣਗੇ ਉਸ ਦੀ ਕਾਰਵਾਈ ਕਰ ਦਿਆਂਗੇ ਜੀ।
ਡੈਡ ਆ ਬੰਦਾ ਇਸ ਟਾਈਮ?
ਹਾਂ, ਡੈਡ ਆ ਬਿਲਕੁਲ।
ਤੁਹਾਡੇ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹੁਣ ਮੋਰਚਰੀ ਰਖਾਇਆ ਗਿਆ ਵਾ, ਕੱਲ ਪਰਿਵਾਰ ਆਉਣ ਤੇ ਜੈਸੀ ਸੂਰਤ ਹੋਊਗੀ ਕਾਰਵਾਈ ਚੱਲ ਅਮਲ ਚ ਲਿਆ ਦਿਆਂਗੇ।